ਦੇਖੋ, ਅ, ਹੁਣ ਸੇਵਾਵਾਂ ਜਦ ਪਾਣੀ ਉਤਰ ਗਿਆ ਨਾ, ਹੋਰ ਤਰੀਕੇ ਨਾਲ ਚੱਲਦੀਆਂ। ਇਸ ਗੱਲ ਨੂੰ ਜ਼ਰੂਰ, ਮਤਲਬ ਕਿ ਪੰਜ ਸੱਤ ਪਰਸੈਂਟ ਇਲਾਕੇ ਇਹੋ ਜਿਹੇ ਹੈਗੇ ਜੋ ਹਲੇ ਵੀ ਬੋਟ ਰਾਹੀਂ ਐਸੈਸਿਬਲ ਨੇ। ਇਹ ਪੱਚੀ ਛੱਬੀ ਹਜ਼ਾਰ ਦੀ ਬੋਟ ਹਰੀਕੇ ਪੱਤਨ ਏਰੀਏ ਤੋਂ ਖਰੀਦੀ ਗਈ ਹੈ। ਉਹਨਾਂ ਨੂੰ ਇਸ ਤਰ੍ਹਾਂ ਦੀ ਬੇੜੀ ਹੀ ਚਾਹੀਦੀ ਸੀ, ਹੁਣ ਇੰਜਨ ਵਾਲੀ ਨਹੀਂ ਚੱਲੇਗੀ। ਇਹ ਇਹ ਅ, ਬੇੜੀ ਜੋ ਹੈ ਅ, ਬਾਂਸ ਦੇ ਨਾਲ ਚੱਲੇਗੀ ਨਾ। ਮੈਂ ਲਗਾਤਾਰ ਅ, ਸਭ ਨੂੰ ਬੇਨਤੀ ਕਰ ਰਿਹਾ ਕਿ ਸਾਨੂੰ ਅ, ਡੰਗਰ ਪਸ਼ੂ ਦੇ ਵਿੱਚ ਸਹਿਯੋਗ ਕੀਤਾ ਜਾਵੇ, ਹੈ ਨਾ। ਅ, ਇਹ ਇਹ ਬ- ਬੱਕਰੀਆਂ ਵੀ ਇੱਥੇ ਖਰੀਦ ਕੇ ਦਿੱਤੀ- ਦਿੱਤੀ ਜਾ ਸਕਦੀ। ਦਸ ਬਾਰਾਂ ਹਜ਼ਾਰ ਰੁਪਏ ਦੀ ਇੱਕ ਵਧੀਆ ਬੱਕਰੀ ਆ ਜਾਂਦੀ ਹੈ ਤੇ ਲੱਖ ਰੁਪਏ ਦੀ ਆਪਾਂ ਦਸ ਬੱਕਰੀਆਂ ਬੱਕਰੀਆਂ ਲੈ ਸਕਦੇ ਹਾਂ। ਇਹ ਨਾ ਖ- ਖੇਤੀ ਹੈ, ਖੇਤੀ ਵਾਲਾ, ਪਸ਼ੂ ਪਾਲਣ ਵਾਲਾ ਏਰੀਆ, ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ ਸਹਿਯੋਗ ਕਰਨਾ ਅ, ਇਹਨਾਂ ਇਹਨਾਂ ਚੀਜ਼ਾਂ ਦੇ ਵਿੱਚ, ਹੈ ਨਾ। ਅਸੀਂ ਅ, ਸ਼ਹਿਰਾਂ ਦੇ ਵਿੱਚ ਬੈਠ ਕੇ, ਬੜੇ ਬੜੇ ਏਸੀਆਂ ਦੇ ਕਮਰੇ ਵਿੱਚ ਬੈਠ ਕੇ ਜੋ ਆਪਾਂ ਪਲੈਨਿੰਗਸ ਕਰ ਰਹੇ ਹਾਂ, ਉਹ ਐਕਚੁਅਲ ਦੇ ਵਿੱਚ ਗਰਾਊਂਡ ਤੇ ਮਟੀਰੀਅਲਾਈਜ਼ ਹੋਣਾ, ਉਹਦਾ ਉਹਦਾ ਮੈਚ ਕਰਨਾ ਪੋਸੀਬਲ ਨਹੀਂ ਹੈਗਾ। ਇੱਥੇ ਰਿਕੁਆਇਰਮੈਂਟ ਹੋਰ ਹੈ, ਇੱਥੇ ਅ, ਅਲੱਗ ਤਰੀਕੇ ਦੀ ਰਿਕੁਆਇਰਮੈਂਟਸ ਨੇ, ਆਪਾਂ ਨੂੰ ਉੱਥੇ ਬੈਠ ਕੇ ਨਹੀਂ ਚੱਲਦਾ। ਸੋ ਪਤਾ ਤਾਂ ਹੀ ਅਸੀਂ ਲੋਕਲ ਕੋਆਰਡੀਨੇਸ਼ਨ ਕਰਦੇ ਹਾਂ। ਸਾਡਾ ਇੱਕ ਬਹੁਤ ਨੈਟਵਰਕ ਸਟਰੋਂਗ ਬਣਿਆ ਹੋਇਆ ਇੱਥੇ, ਤੇ ਜ਼ਰੂਰ ਹਿੱਸਾ ਪਾਓ ਵਾਹਿਗੁਰੂ ਆਪਣੇ ਆਪਣੇ ਐਂਡ ਤੇ ਪਲੀਜ਼।